Badlaav ਇੱਕ Kavita. ਇੱਕ ਦੋਸਤ ਮੇਰਾ ਬੜੇ ਸਾਲਾਂ ਬਾਅਦ ਮਿਲਿਆ ਤੇ ਉਹ ਕਹਿੰਦਾ, ਯਾਰਾ ਤੇਰਾ ਤਾਂ ਰੰਗ ਢੰਗ ਹੀ ਵੱਖਰ ਗਿਆ ਏ, ਦੱਸ ਤੂੰ ਇੰਨਾ ਕਿੱਦਾਂ ਬਦਲ ਗਿਆ ਏ? ਇਹ ਤਾਂ ਮਿੱਤਰਾ ਗੁਰੂ ਦਾ ਚਮਤਕਾਰ ਹੈ, ਉਹਨਾਂ ਦੀ ਹੈ ਦਾਤ ਤੇ ਉਪਕਾਰ ਹੈ। ਪਰ ਤੂੰ ਤਾਂ ਬੜੇ ਗੁੱਸੇ ਨਾਲ ਪੇਸ਼ ਆਂਦਾ ਸੀ, ਘਰ ਕੀ ਬਾਹਰ ਵੀ ਡਾਢਾ ਕਲੇਸ਼ ਮਚਾਉਂਦਾ ਸੀ। ਗੁਰੂ ਨੇ ਬੀਜ ਇਸ ਬੰਜਰ ਵਿੱਚ ਪਾਇਆ ਏ, ਤਾਂ ਤੇ ਮਾੜਾ ਰੋਗ ਗਵਾਇਆ ਏ। ਗੁਰੂ ਜੀ ਨੇ ਫਰਮਾਇਆ, ਨਾਨਕ ਸੋ ਸੂਰਾ ਵਰਿਆਮ ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਗੁਰੂ ਜੀ ਨੇ ਫਰਮਾਇਆ, ਜੇ ਤੂੰ ਐਡਾ ਹੀ ਸੂਰਮਾ ਏ, ਜੇ ਤੂੰ ਐਡਾ ਹੀ ਤਾਕਤਵਰ ਹੈ, ਤਾਂ ਪਹਿਲਾਂ ਉਹ ਦੁਸ਼ਮਣਾਂ ਨੂੰ ਮਾਰ ਜਿਹੜੇ ਤੇਰੇ ਅੰਦਰ ਘਰ ਨੇ। ਹੁਣ ਤੂੰ ਦੱਸ, ਸਾਹਮਣੇ ਹੋਣ ਤਾਂ ਮਾਰ ਮੁਕਾਵਾਂ, ਇਹਨਾਂ ਹੱਥਾਂ ਪੈਰਾਂ ਨਾਲ ਸਬਕ ਸਿਖਾਵਾਂ, ਪਰ ਉਹਨਾਂ ਤਾਈਂ ਤਾਂ ਮੇਰੇ ਹੱਥ ਨਾ ਜਾਣ ਅਤੇ ਮੇਰੇ ਦੁਸ਼ਮਣ ਮੈਨੂੰ ਰੋਜ਼ ਸਤਾਉਣ। ਜਦ ਕੋਈ ਪੇਸ਼ ਨਾ ਚੱਲੀ ਮੇਰੀ ਆਪਣੇ ਆਪ ਤੇ, ਗੁਰੂ ਤੋਂ ਮੰਗੀ ਅਸੀਸ ਹੋ ਸ਼ਰਮਿੰਦਾ ਆਪਣੇ ਗਲਤਾਨ ਤੇ। ਗੁਰੂ ਜੀ ਨੇ ਗੁਰ ਦੱਸਿਆ ਹੋਣ ਲਈ ਸੂਰਾ। ਗੁਰੂ ਜੀ ਨੇ ਫਰਮਾਇਆ, ਗੁਰ ਕਾ ਸ਼ਬਦ ਮੰਨੇ ਸੋ ਸੂਰਾ, ਜੋ ਗੁਰੂ ਜੀ ਦੇ ਸ਼ਬਦ ਨੂੰ ਮੰਨਦਾ ਹੈ। ਫਿਰ ਕੀ ਸੀ, ਦਿਨ ਰਾਤ ਸ਼ਬਦ ਨਾਲ ਮੈਂ ਕੀਤੀ ਤਿਆਰੀ, ਕੀਤਾ ਤਾਕਤਵਰ ਬਾਣੀ ਨਾਲ ਤੇ ਬਾਜੀ ਮਾਰੀ। ਕੀ ਦੱਸਾਂ ਤੈਨੂੰ ਕੀ ਕਿ ਮੈਨੂੰ ਤਾਂ ਲੜਨਾ ਵੀ ਨਾ ਪਿਆ। ਉਹ ਉਵੇਂ ਉਵੇਂ ਨੱਸਦੇ ਗਏ ਜਿਉਂ-ਜਿਉਂ ਸ਼ਬਦ ਅੰਦਰ ਵੱਧਦਾ ਗਿਆ। ਵਾਹ ਬਈ ਯਾਰਾ ਮੇਰਿਆ, ਬੜੀ ਰਹਿਮਤ ਪਈ। ਸਮਝਾਈ ਇੱਕ ਗੱਲ ਜਿਹੜੀ ਹੁਣ ਰਹਿ ਗਈ। ਤੂੰ ਦੁਸ਼ਮਣ ਤੂੰ ਦੋਸਤ ਬਣਾ ਲਏ ਗੁਰਬਾਣੀ ਬਣ ਕੇ। ਦੱਸ ਭਲਾ ਉਹਨਾਂ ਨਿੱਕੀ ਜਾਤ ਵਾਲਿਆਂ ਨਾਲ ਤੂੰ ਕੀ ਬਹਿਣਾ ਏ ਰਲ ਕੇ? ਪਹਿਲਾਂ ਤੂੰ ਤਾਂ ਨਾ ਬਹਿੰਦਾ ਤੇ ਲੜ ਪੈਂਦਾ, ਕੀ ਉਹਨਾਂ ਨਾਲ ਹੁਣ ਤੂੰ ਰਲ ਜਾ ਬਹਿੰਦਾ? ਇਹ ਵੀ ਰਹਿਮਤ ਮੇਰੇ ਸਤਿਗੁਰੂ ਕੀਤੀ ਏ ਰੱਬ ਬਣ ਕੇ, ਸਭਨਾਂ ਵਿੱਚੋਂ ਮੈਨੂੰ ਇੱਕ ਹੀ ਰੱਬ ਹੀ ਝਲਕੇ। ਇਹ ਸੱਚ ਹੈ, ਇਹ ਸੱਚ ਹੈ, ਮੈਂ ਕਰਦਾ ਸੀ ਮਾਣ ਆਪਣੀ ਨੀਕੀ ਜਾਤ ਦਾ, ਪਰ ਗੁਰੂ ਨੇ ਕੋਲ ਬਿਠਾ ਕੇ ਭਰਮ ਦਿਲੋਂ ਹੀ ਲਾਹ ਦਿੱਤਾ। ਗੁਰੂ ਜੀ ਮੇਰੇ ਇਸ ਰੋਗ ਦਾ ਵੀ ਬਣਿਆ ਸਹਾਰਾ। ਗੁਰੂ ਜੀ ਨੇ ਫਰਮਾਇਆ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਭ ਤੇ ਚਲੇ ਬਹੁਤ ਵਿਕਾਰਾ। ਕਿੰਨੇ ਹੀ ਦਿਨ ਇਸ ਨੂੰ ਸਮਝਣ ਤੇ ਲਾ ਦਿੱਤੇ, ਇਸ ਸਮਝ ਨੇ ਇਹ ਗਰਭ ਦੇ ਰੋਗ ਮਿਟਾ ਦਿੱਤੇ। ਰੋਗੀ ਸਾਂ ਤਾਂ ਨੀਵਿਆਂ ਸੰਗ ਨਾ ਬਹਿੰਦਾ ਸਾਂ, ਰੋਗੀ ਸਾਂ ਤਾਂ ਉਹਨਾਂ ਨਾਲ ਖਹਿ ਪੈਂਦਾ ਸਾਂ, ਪਰ ਉਸ ਤੋਂ ਜ਼ਿਆਦਾ ਨੁਕਸਾਨ, ਉਸ ਤੋਂ ਉਹਨਾਂ ਤੋਂ ਜ਼ਿਆਦਾ ਨੁਕਸਾਨ ਮੇਰਾ ਹੀ ਹੁੰਦਾ ਸੀ। ਨਫ਼ਰਤ, ਗੁੱਸਾ, ਹਾਂ ਅੰਦਰ ਭਰ ਲੈਂਦਾ ਸੀ।
ਹੁਣ ਤਾਂ ਜਾਤ ਵਾਲਾ ਗਰਭ ਹੀ ਉਤਾਰ ਦਿੱਤਾ, ਇੰਜ ਲੱਗਦਾ ਜਿਵੇਂ ਸਰੀਰੋਂ ਕੋਈ ਭਾਰ ਲੱਥਾ। ਜਿੱਦਾਂ ਭਾਰ ਘਟਾਉਣ ਲਈ ਦੌੜਨ ਨਾਲ ਬੰਦਾ ਹਲਕਾ ਹਲਕਾ ਜਾਪਦਾ, ਬਸ ਉਸੇ ਤਰ੍ਹਾਂ ਹੀ ਭਾਰ ਲੱਥਣ ਨਾਲ ਅੰਤਰ ਬਹੁਤਾ ਹਲਕਾ ਹਲਕਾ ਜਾਪਦਾ। ਜਿਵੇਂ ਜਿਵੇਂ ਲੱਥੀ ਜਾਣ ਅੰਦਰੋਂ ਰੋਗ ਜਨਮਾਂ ਜਨਮੰਤਰਾਂ ਦੇ, ਹੌਲਾ ਹੋ ਹੋ ਉੱਡੀ ਜਾਵਾਂ ਵਿੱਚ ਹੀ ਮੈਂ ਅੰਬਰਾਂ ਦੇ। ਪਰ ਫਿਰ ਵੀ ਯਾਰਾ ਕੁਝ ਤਾਂ ਫਰਕ ਹੁੰਦਾ ਹੀ ਹੈ, ਨਿੱਕੀ ਜਾਤ ਜਾਂ ਗਰੀਬ, ਆਖਰ ਵਿਤਕਰਾ ਤਾਂ ਹੁੰਦਾ ਹੀ ਹੈ। ਨਹੀਂ ਉਹ ਮਿੱਤਰਾ, ਲੱਕੜ ਦੇ ਵਿੱਚ ਅੱਗ ਹੈ ਪਰ ਰਗੜਨ ਤੇ ਲੋ ਪੈਂਦੀ ਹੈ। ਉਦਾਂ ਹੀ ਜੋਤ ਹਰੇਕ ਵਿੱਚ, ਪਰ ਗੁਰੂ ਦੀ ਮਿਹਰ ਨਾਲ ਜਿਉਂ ਪੈਂਦੀ। ਗੁਰੂ ਜੀ ਨੇ ਫਰਮਾਇਆ ਹੈ, ਕਾਸਟ ਮੈਂ ਹੈ ਜਿਉਂ ਹੈ ਬੈਸੰਤਰ, ਕਾਸਟ ਲੱਕੜ ਨੂੰ ਕਹਿੰਦੇ, ਕਾਸਟ ਮੈਂ ਜਿਉਂ ਹੈ ਬੈਸੰਤਰ, ਮਤ ਸੰਜਮ ਕਾਢ ਘੜੀਜੈ, RAM ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕਾਢ ਲਈਜੈ। ਸਭ ਵਿੱਚ ਇੱਕੋ ਰੱਬ ਹੈ ਮਿੱਤਰਾ, ਫਿਰ ਕਿਉਂ ਪਾਈਏ ਝੇੜੇ? ਮੇਰਾ ਕੋਈ ਦੁਸ਼ਮਣ ਨਹੀਂ, ਹੁਣ ਸਾਰੇ ਹੀ ਮਿੱਤ ਨੇ ਮੇਰੇ। ਤੇਰੀਆਂ ਗੱਲਾਂ ਸੁਣ ਸੁਣ ਮੇਰਾ ਵੀ ਬਦਲਣ ਨੂੰ ਜੀ ਕਰਦਾ ਹੈ, ਪਰ ਬੱਝਿਆਂ ਨਾਲ ਸੰਗੀਆਂ ਛੱਡਿਆ ਵੀ ਨਾ ਸਰਦਾ ਹੈ। ਕੌਣ ਕਹਿੰਦਾ ਏ ਤੈਨੂੰ ਕੁਝ ਛੱਡਣਾ ਪੈਣਾ, ਇਹ ਤਾਂ ਨਾਲ ਸੁਨੇਹੀਆਂ ਰਹਿ ਕੇ ਸਮੁੰਦਰ ਤਰਨਾ ਪੈਣਾ। ਸੁਣ ਕੀ ਕਹਿੰਦਾ ਏ ਗੁਰੂ ਦਾ ਇਹ ਬਚਨ। ਆਪ ਤਰਿਆ ਕੁਟੰਬ ਸਿਉ, ਪਰਿਵਾਰ ਨਾਲ, ਕੁਟੰਬ ਪਰਿਵਾਰ, ਆਪ ਤਰਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਨ। ਆਪ ਵੀ ਤੇ ਪਰਿਵਾਰ ਵੀ ਵਾਹਿਗੁਰੂ ਨਾਲ ਜੋ ਜੋੜ ਲੈਂਦਾ, ਉਹ ਤਰਦਾ ਹੈ ਆਪ ਵੀ ਤੇ ਹੋਰਾਂ ਨੂੰ ਵੀ ਪਾਰ ਤੋਰ ਦਿੰਦਾ ਹੈ। ਨਾ ਛੱਡਣਾ ਕੰਮ, ਨਾ ਪਰਿਵਾਰ, ਨਾ ਸੰਸਾਰ, ਨਾ ਕੋਈ ਸ਼ੈ, ਬਸ ਸ਼ਬਦ ਪੜ੍ਹਦਾ ਰਹਿ, ਸੁਣਦਾ ਰਹਿ ਤੇ ਮੰਨਦਾ ਰਹਿ। ਸ਼ਬਦ ਬਿਨਾਂ ਜ਼ਿੰਦਗੀ ਕੁਝ ਨਹੀਂ, ਬਸ ਭਾਰ ਢੋਈ ਜਾਂਦੇ ਹਾਂ, ਤਾਈਓ ਸਭ ਕੁਝ ਹੈ, ਫਿਰ ਵੀ ਦੁਖੀ ਹਾਂ ਤੇ ਰੋਈ ਜਾਂਦੇ ਹਾਂ। ਸ਼ਬਦ ਨਾਲ ਹੀ ਜ਼ਿੰਦਗੀ 'ਚ ਰੌਣਕ ਹੈ, ਬਹਾਰ ਹੈ, ਉਤਸ਼ਾਹ ਹੈ, ਚਾਅ ਹੈ, ਖੁਮਾਰ ਹੈ, ਪਿਆਰ ਹੈ। ਸ਼ਬਦ ਅੰਦਰ ਖੁਸ਼ੀ ਦਾ ਖਜ਼ਾਨਾ ਹੈ, ਭਰ ਭਰ ਲੈ ਲਵੋ। ਸ਼ਬਦ ਗੁਣਾਂ ਦਾ ਸਮੁੰਦਰ ਹੈ, ਜਿੰਨਾ ਚਾਹੇ ਪੀ ਲਵੋ। ਵੇਖਿਓ ਵੇਖਿਓ ਕਿਤੇ ਸਮੁੰਦਰ ਲਾਗੇ ਰਹਿ ਕੇ ਪਿਆਸੇ ਨਾ ਰਹਿ ਜਾਣਾ। ਬੀਤ ਜਾਓ ਜਦ ਉਮਰ ਤਾਂ ਫਿਰ ਬਸ ਪਛਤਾਵਾ ਹੀ ਰਹਿ ਜਾਣਾ, ਫਿਰ ਬਸ ਪਛਤਾਵਾ ਹੀ ਰਹਿ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।